ਹਾਂਜੀ ਸੋ ਵਿਸ਼ਾ ਜਿਹੜਾ ਆਪਣਾ ਉਹੀ ਹੈ ਕੱਲ ਵਾਲਾ ਮਸਲਾ ਬਹੁਤ ਅਹਿਮ ਤੇ ਗੰਭੀਰਾ ਕਿਉਂਕਿ ਬੜੇ ਸੱਜਣਾ ਦੇ ਫੋਨ ਆ ਰਹੇ ਆ ਤੜਕੇ ਦੇ ਤੇ ਅੱਜ ਮੈਂ ਸਵੇਰ ਦਾ ਹੀ ਲੱਗਿਆ ਹੋਇਆ ਡੀਓ ਬਠਿੰਡਾ ਡੀਓ ਮਾਨਸਾ ਤੇ ਸੈਕਟਰੀ ਐਜੂਕੇਸ਼ਨ ਡੀਪੀਆਈ ਐਜੂਕੇਸ਼ਨ ਸਾਰਿਆਂ ਨੂੰ ਮਿਲ ਕੇ ਗੱਲਾਂ ਬਾਤਾਂ ਕਰਕੇ ਜੋ ਗੱਲਾਂ ਬਾਤਾਂ ਹੋਈਆਂ ਨੇ ਜੋ ਤੱਥ ਸਾਹਮਣੇ ਆਏ ਆ ਜੋ ਗੱਲਾਂ ਸਾਹਮਣੇ ਆਈਆਂ ਨੇ ਮੇਰਾ ਵੀ ਧਿਆਨ ਨਾਲ ਸੁਣ ਲਿਓ ਇਹ ਗੱਲ ਨੂੰ ਕਿਉਂਕਿ ਇਕੱਲੇ ਇਕੱਲੇ ਬੰਦੇ ਕੋਲੇ ਨਾ ਮੇਰਾ ਨੰਬਰ ਆ ਨਾ ਮੈਂ ਇਕੱਲੇ ਕਦੇ ਨੂੰ ਸੁਨੇਹਾ ਲਾ ਸਕਦਾ ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਤੁਸੀਂ ਇਹ ਸਾਰੀ ਆਪਣੀ ਗੱਲਬਾਤ ਸਾਂਝੀ ਕਰਦੇ ਤੁਰੇ ਜਾਓ ਲੰਮਾ ਹੋ ਸਕਦੀ ਹੈ ਆਪਣੀ ਗੱਲਬਾਤ ਪਰ ਕੱਲੀ-ਕੱਲੀ ਗੱਲ ਸਾਡੇ ਲਈ ਸਮਝਣੀ ਸਾਡੇ ਲਈ ਸੁਣਨੀ ਬੜੀ ਜ਼ਰੂਰੀ ਹੈ ਕੋਈ ਵੀ ਬੰਦਾ ਵਿੱਚੋਂ ਜਿਹੜਾ ਦੇਖਣ ਲੱਗ ਗਿਆ ਹਟਕੇ ਨਾ ਜਾਇਓ ਆਪਾਂ ਅਖੀਰ ਤੱਕ ਜਿਹੜੀ ਇਹ ਗੱਲਬਾਤ ਸੁਣ ਕੇ ਜਾਇਓ ਕਿਉਂਕਿ ਇਹ ਗੱਲ ਮੈਂ ਤਾਂ ਬਾਰ-ਬਾਰ ਕਹਿੰਨਾ ਵੀ ਸਾਂਝੀ ਕਰ ਦਿਓ ਪ੍ਰਭੂ ਸਾਂਝੀ ਕਰ ਦਿਓ ਹਰ ਘਰ ਤੱਕ ਹਰ ਮਾਂ ਭੈਣ ਤੱਕ ਨੌਜਵਾਨ ਤੱਕ ਬੱਚਿਆਂ ਤੱਕ ਜਾਣੀ ਚਾਹੀਦੀ ਹੈ ਸਾਨੂੰ ਪਤਾ ਲੱਗਣਾ ਚਾਹੀਦਾ ਵੀ ਸਾਡੇ ਨਾਲ ਜਾਂ ਸਾਡੇ ਬੱਚਿਆਂ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਦੇ ਵਿੱਚ ਕੀ ਹੋ ਸਕਦਾ ਸੋ ਉਸ ਲਈ ਮੈਂ ਲਗਾਤਾਰ ਇਸ ਗੱਲ ਤੇ ਕੱਲ ਦਾ ਲੱਗਿਆ ਹੋਇਆ ਜਦੋਂ ਮੈਨੂੰ ਪਤਾ ਲੱਗਿਆ ਤੇ ਮੈਂ ਅੱਜ ਫਿਰ ਸਾਰਿਆਂ ਨਾਲ ਡੀਓ ਨਾਲ ਸੈਕਟਰੀਆਂ ਨਾਲ ਐਜੂਕੇਸ਼ਨ ਦੇ ਨਾਲ ਸਾਰਿਆਂ ਸੰਬੰਧਤ ਮਹਿਕਮਿਆਂ ਨਾਲ ਗੱਲਾਂ ਬਾਤਾਂ ਵੀ ਕਰਕੇ ਆਇਆ ਫੋਨ ਤੇ ਗੱਲਾਂ ਹੋਈਆਂ ਮਿਲ ਕੇ ਵੀ ਆਇਆ ਕੁਝ ਮੈਂ ਜਿਹੜੇ ਇਹਦੇ ਡਾਕੂਮੈਂਟ ਆ ਜਿਹੜੇ ਇਹਦੇ ਕੋਈ ਜਿਹੜੀਆਂ ਵੀ ਗਾਈਡਲਾਈਨਾਂ ਨੇ ਜਿਹੜੇ ਹਦਾਇਤਾਂ ਨੇ ਉਹ ਸਾਰੀਆਂ ਇਕੱਠੀਆਂ ਕੀਤੀਆਂ ਉਹ ਤੁਹਾਡੇ ਨਾਲ ਮੈਂ ਕੱਲੀ-ਕੱਲੀ ਕਰਕੇ ਸਾਂਝਾ ਕਰਦਾ ਜਾਊਂਗਾ ਸੋ ਮੇਰਾ ਵੀ ਸਾਰੇ ਭਰਾ ਧਿਆਨ ਨਾਲ ਇਹ ਗੱਲ ਸੁਣ ਲੈਣ ਦੇ ਅੱਗੇ ਸਾਂਝੀ ਕਰਦੀ ਤੁਰੇ ਜਾਇਓ ਬਾਈ ਬੜਾ ਅਹਿਮ ਤੇ ਗੰਭੀਰ ਸਾਡੇ ਲਈ ਸਵਾਲ ਹੈ ਤੇ ਮਸਲਾ ਹੈ ਜਿਵੇਂ ਕਿ ਮੈਂ ਕੱਲ ਬੋਲਿਆ ਸੀਗਾ ਵੀ ਅਸੀਂ ਜਿਹੜੇ ਸਾਡੇ અપਾਰ ਆਈਡੀ ਸਾਡੇ ਜਵਾਕਾਂ ਦੀ ਐਲ ਕੇਜੀ ਯੂ ਕੇਜੀ ਤੋਂ ਲੈ ਕੇ ਪਹਿਲੀ ਕੱਚੀ ਤੋਂ ਲੈ ਕੇ ਵੱਡੀਆਂ ਕਲਾਸਾਂ ਤੱਕ ਸਾਡੇ ਜਵਾਕਾਂ ਦੀ ਅਪਾਰ ਰੀੜੀ ਬਣਾ ਰਹੇ ਨੇ ਉਹਦੇ ਲਈ ਸਾਡਾ ਇਹ ਆਧਾਰ ਕਾਰਡ ਮੰਗ ਰਹੇ ਨੇ ਆਧਾਰ ਕਾਰਡ ਦੇ ਨਾਲ ਉਹਦੇ ਨਾਲ ਇੱਕ ਬੱਚੇ ਦੇ ਮਾਂ ਜਾਂ ਬਾਪ ਦੇ ਦਸਖਤ ਮੰਗ ਰਹੇ ਆ ਉਹਦੀ ਸਹਿਮਤੀ ਮੰਗ ਰਹੇ ਆ ਉਹਦੀ ਮਨਜ਼ੂਰੀ ਮੰਗ ਰਹੇ ਆ ਕਈ ਬੈਂਕਾਂ ਦੇ ਫੋਨ ਆਏ ਉਹਦਾ ਮੈਂ ਜਵਾਬ ਦੇਣ ਲੱਗਿਆ ਕਹਿੰਦੇ ਭਾਈ ਸਾਡੇ ਆਧਾਰ ਕਾਰਡ ਤਾਂ ਪਹਿਲਾਂ ਹੀ ਉੱਥੇ ਸਕੂਲ 'ਚ ਹੁੰਦੇ ਆ ਬਿਲਕੁਲ ਜਦੋਂ ਆਪਾਂ ਕੋਈ ਬੱਚਾ ਦਾਖਲ ਕਰਾਉਨੇ ਆ ਸਕੂਲ ਦੇ ਵਿੱਚ ਤਾਂ ਸਾਡੇ ਆਧਾਰ ਕਾਰਡ ਬਕਾਇਦਾ ਤੌਰ ਤੇ ਸਾਡਾ ਰਿਕਾਰਡ ਸਾਰਾ ਉਹਨਾਂ ਕੋਲੇ ਪਹਿਲਾਂ ਹੀ ਹੁੰਦਾ ਹੈ ਇੱਥੇ ਕੋਈ ਦੋਰਾਮਾ ਨਹੀਂ ਹੈ ਸਾਡੇ ਪੈਨ ਕਾਰਡ ਸਾਡੇ ਆਧਾਰ ਕਾਰਡ ਸਾਡੇ ਵੋਟਰ ਕਾਰਡ ਸਾਡੇ ਰਸਨ ਕਾਰਡ ਜੋ ਵੀ ਸਾਡੀ ਆਈਡੀ ਆ ਉਹ ਸਰਕਾਰਾਂ ਕੋਲੇ ਉਹਦਾ ਡਾਟਾ ਉਹਦਾ ਰਿਕਾਰਡ ਪਹਿਲਾਂ ਹੀ ਹੈਗਾ ਇਹ ਕੋਈ ਦੋਰਾਮਾ ਨਹੀਂ ਆ ਜਿਹੜੀ ਗੱਲ ਮੈਂ ਹੁਣ ਕਰਨ ਲੱਗਿਆ ਧਿਆਨ ਨਾਲ ਸੁਣ ਲਿਓ ਤੁਹਾਡਾ ਰਿਕਾਰਡ ਹੈਗਾ ਪਰ ਜਿਹੜੀਆਂ ਗੱਲਾਂ ਦੇ ਉੱਤੇ ਛੋਡਾ ਡਾਟਾ ਇਕੱਠਾ ਕਰਕੇ ਛੋਡੇ ਜਵਾਕਾਂ ਦਾ ਡਾਟਾ ਇਕੱਠਾ ਕਰਕੇ ਜਿਹੜਾ ਉਹਨਾਂ ਨੇ ਛੋਡੀ ਸਹਿਮਤੀ ਲੈ ਲਈ ਹੈ ਛੋਡੇ ਦਸਖਤ ਕਰਾ ਲਿਆ ਹੈ ਵੀ ਹਾਂ ਅਸੀਂ ਸਾਨੂੰ ਅਸੀਂ ਸਹਿਮਤ ਹਾਂ ਇਸ ਗੱਲ ਨਾਲ ਸਾਨੂੰ ਮਨਜ਼ੂਰ ਹੈ ਆਹ ਸਾਡੇ ਜਵਾਬ ਦਾ ਡਾਟਾ ਹੈ ਸੋਨੂੰ ਕੀ ਪਤਾ ਕੱਲ ਨੂੰ ਤੁਹਾਡੇ ਬੱਚੇ ਦਾ ਡਾਟਾ ਕਿੱਥੇ ਮਸਜੂਜ ਹੁੰਦਾ ਹੈ ਕਿੱਥੇ ਵਰਤਿਆ ਜਾਂਦਾ ਆਪਾਂ ਪਹਿਲਾਂ ਹੀ ਉਹਦੀ ਸਹਿਮਤੀ ਦੇ ਚੁੱਕੀਆਂ ਦਸਤਖਤ ਕਰਕੇ ਸੋਡੇ ਬੱਚੇ ਦੇ ਕੱਲ ਨੂੰ ਸਕੂਲ ਦੇ ਵਿੱਚ ਕੋਈ ਵੈਕਸੀਨ ਲਾਈ ਜਾਂਦੀ ਆ ਕੋਈ ਦਵਾਈ ਪੀਈ ਜਾਂਦੀ ਆ ਆਪਾਂ ਉਹਦੀ ਸਹਿਮਤੀ ਦੇ ਚੁੱਕੇ ਆ ਦਸਤਖਤ ਕਰਕੇ ਕੱਲ ਨੂੰ ਤੁਸੀਂ ਜੇਕਰ ਕੋਰਟ ਜਾਓਗੇ ਕਿਸੇ ਅਦਾਲਤ ਦਾ ਦਰਵਾਜ਼ਾ ਖੜਕਾਓਗੇ ਉੱਥੇ ਸਾਰਾ ਤੁਹਾਡਾ ਰਿਕਾਰਡ ਸਾਹਮਣੇ ਆ ਗਿਆ ਵੀ ਆਹ ਦੇਖੋ ਜੀ ਇਹ ਮਾਪੇ ਸਾਨੂੰ ਪਹਿਲਾਂ ਹੀ ਲਿਖ ਕੇ ਦੇ ਚੁੱਕੇ ਆ ਤੇ ਸਹਿਮਤੀ ਆਪਣੀ ਜਤਾ ਚੁੱਕੇ ਆ ਹੁਣ ਸਮਝ ਲਓ ਗੱਲ ਨੂੰ ਜਿਵੇਂ ਮੈਂ ਕੱਲ ਵੀ ਕਿਹਾ ਸੀ ਵੀ ਜਦੋਂ ਕਰੋਨਾ ਵੇਲੇ ਸਾਡੇ ਲੋਕ ਮਰਨ ਲੱਗੇ ਉਸ ਵੈਕਸੀਨ ਦੇ ਖਿਲਾਫ ਕੋਰਟ ਚ ਗਏ ਸੁਪਰੀਮ ਕੋਰਟ ਗਏ ਤਾਂ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਸਾਹ ਮੁੱਕਰ ਗਈ ਸੀ ਵੀ ਅਸੀਂ ਜਬਰੇ ਕਿਸੇ ਦੇ ਕੋਈ ਟੀਕਾ ਨਹੀਂ ਲਾਇਆ ਜਦੋਂ ਵੈਕਸੀਨ ਬਣਾਉਣ ਵਾਲੀ ਕੰਪਨੀ ਆਈ ਉੱਥੇ ਉਹਨਾਂ ਨੇ ਤਲਬ ਕੀਤਾ ਗਿਆ ਕੋਰਟ ਵੱਲੋਂ ਅਦਾਲਤ ਵੱਲੋਂ ਤਾਂ ਉਹਨਾਂ ਨੇ ਸਾਫ਼ ਤੌਰ ਤੇ ਆਪਲੰਦਾ ਦਿਖਾਤਾ ਸੀ ਅੱਡਾ ਵੀ ਆਹ ਦੇਖੋ ਜੀ ਸਾਡੀਆਂ ਦਵਾਈਆਂ ਦੇ ਕੀ ਕੀ ਸਾਈਡ ਇਫੈਕਟ ਨੇ ਅਸੀਂ ਲਿਖਿਆ ਹੋਇਆ ਜੇ ਇਹ ਅੰਨੇ ਥੋੜੀ ਐ ਇਹਨਾਂ ਨੇ ਸਾਡੇ ਸਾਈਡ ਇਫੈਕਟ ਸਾਡੀ ਵੈਕਸੀਨ ਦੇ ਪੜ ਕੇ ਲਵਾਉਣੇ ਸੀ ਅਸੀਂ ਜਬਰੀ ਨਹੀਂ ਕਿਸੇ ਨੂੰ ਕਿਹਾ ਵੀ ਤੁਸੀਂ ਵੈਕਸੀਨ ਲਵਾਓ ਤੁਸੀਂ ਟੀਕਾ ਲਵਾਓ ਸੋ ਉਥੇ پاک ਸਾਫ਼ ਨਾਲ ਦਾ ਸਰਕਾਰਵਰੀ ਹੋਗੀ ਸਪਰੀਮ ਕੋਰਟ ਦੇ ਵਿੱਚ ਤੇ ਨਾਲੇ ਜਿਹੜੀ ਵੈਕਸੀਨ ਬਣਾਉਣ ਵਾਲੀ ਕੰਪਨੀ ਸੀ ਉਹ ਬਰੀ ਹੋ ਗਈ ਕਿਸੇ ਨੂੰ ਕੱਖ ਨਹੀਂ ਹੋਇਆ ਅਦਾਲਤ ਨੇ ਕਿਹਾ ਵੀ ਹਾਂ ਤੁਸੀਂ ਭਾਈ ਦੇਖਣਾ ਸੀ ਇਹਨਾਂ ਨੇ ਲਿਖਿਆ ਹੋਇਆ ਵੀ ਸਾਡੇ ਕੋਈ ਜ਼ਬਰੀ ਨਹੀਂ ਕੋਈ ਜ਼ਰੂਰੀ ਨਹੀਂ ਲਵਾਉਣੀ ਹੈ ਵੈਕਸੀਨ ਲਵਾਓ ਨਹੀਂ ਲਵਾਉਣੀ ਨਾ ਲਵਾਓ ਸਰਕਾਰ ਨੇ ਇਹ ਤੱਥ ਰੱਖਿਆ ਸੀ ਜਦੋਂ ਕਿ ਸਰਕਾਰ ਨੇ ਦੂਜੇ ਪਾਸੇ ਕੀ ਕੀਤਾ ਸੀਗਾ ਵੀ ਤੁਸੀਂ ਸੋਡਾ ਪਾਸਪੋਰਟ ਨਹੀਂ ਬਣਨਾ ਤੁਸੀਂ ਕਿ ਤੁਸੀਂ ਟੀਚਰ ਲੱਗਿਓ ਤੁਸੀਂ ਪੜ੍ਹਾ ਨਹੀਂ ਸਕਦੇ ਤੁਸੀਂ ਜਹਾਜ਼ ਨਹੀਂ ਚੜ੍ਹ ਸਕਦੇ ਤੁਸੀਂ ਪਾਸਪੋਰਟ ਨਹੀਂ ਬਣਾ ਸਕਦੇ ਤੁਸੀਂ ਕੋਈ ਕੰਮ ਵੀ ਜਿਹੜਾ ਤੁਸੀਂ ਜੇ ਕਰਨਾ ਹੈ ਤਾਂ ਉਦੋਂ ਪਹਿਲਾਂ ਤੁਹਾਡੇ ਲਈ ਉਹ ਕਰੋਨੇ ਦਾ ਟੀਕਾ ਲੱਗਿਆ ਹੋਣਾ ਜ਼ਰੂਰੀ ਹੈ ਇਹ ਸਰਕਾਰ ਦੀਆਂ ਹਦਾਇਤਾਂ ਸੀ ਉੱਥੇ ਜਾ ਕੇ ਮੁੱਖ ਮੰਤਰੀ ਸਰਕਾਰ ਕਿ ਨੇ ਜੀ ਅਸੀਂ ਤਾਂ ਕਿਹਾ ਸੀਗਾ ਵੀ ਲਵਾਉਣਾ ਲਵਾਓ ਨਹੀਂ ਲਵਾਉਣਾ ਨਾ ਲਵਾਓ ਹੁਣ ਉਹੀ ਗੱਲ ਇੱਥੇ ਆ ਜਾਣੀ ਹੈ ਇਹਨਾਂ ਨੇ ਸਾਫ਼ ਤੌਰ ਤੇ ਲਿਖਿਆ ਹੋਇਆ ਅੱਜ ਮੈਂ ਤੁਹਾਨੂੰ ਦੱਸਣ ਲੱਗਿਆ ਆਹ ਜਿਹੜੀ ਵੀ ਮਿਨਿਸਟਰੀ ਆਫ ਐਜੂਕੇਸ਼ਨ ਹੈ ਸੈਂਟਰ ਦੀ ਉਹਦੀ ਵੈਬਸਾਈਟ ਚੈੱਕ ਕਰੋ ਉੱਤੇ ਸਾਫ ਤੌਰ ਤੇ ਲਿਖਿਆ ਹੋਇਆ ਧਿਆਨ ਨਾਲ ਸੁਣ ਲਓ ਤੁਸੀਂ ਆਪ ਵੀ ਪੜ੍ਹ ਲਿਓ ਕ੍ਰੀਏਟਿੰਗ ਐਨ ਅਪਾਰ ਆਈਡੀ ਇਜ਼ ਨਾਟ ਮੈਨਿਟਰੀ ਫਾਰ ਐਨੀ ਚਾਈਲਡ ਇਨ ਐਨੀ ਕਾਈਂਡ ਆਫ ਸਕੂਲ ਐਂਡ ਇਟ ਬੀਇੰਗ ਕ੍ਰੀਏਟਡ ਓਨਲੀ ਵਿਦ ਡਾਕੂਮੈਂਟ ਸੰਟ ਆਫ ਦਾ ਪੇਰੈਂਟ ਔਰ ਗਾਰਡੀਅਨ ਅੱਗੇ ਲਿਖਿਆ ਵਾ ਸਟੂਡੈਂਟ ਕੈਨ ਨਾਟ ਬੀ ਫੋਰਸਡ ਟੂ ਕ੍ਰੀਏਟ ਐਨ ਅਪਾਰ ਆਈਡੀ ਉਹ ਕਹਿੰਦੇ ਜ਼ਰੂਰੀ ਨਹੀਂ ਹੈਗੀ ਇਹ ਮਾਪਿਆਂ ਦਾ ਕੰਸੈਂਟ ਲਿਆ ਜਾਊਗਾ ਮਾਪਿਆਂ ਦੀ ਸਹਿਮਤੀ ਲਈ ਜਾਊਗੀ ਜੇ ਮਾਪੇ ਸਹਿਮਤ ਆ ਤਾਂ ਸੋਡੀ ਜਿਹੜੀ ਇਹ ਆਪਣੀ ਅਪਾਰ ਆਈਡੀ ਸੋਡੇ ਬੱਚੇ ਦੀ ਬਣਨੀ ਆ ਜੇ ਮਾਪੇ ਨਹੀਂ ਸਹਿਮਤ ਹੈਗੇ ਤਾਂ ਸੋਡੀ ਅਪਾਰ ਆਈਡੀ ਨਹੀਂ ਬਣਨੀ ਇਸੇ ਨੂੰ ਲੈ ਕੇ ਅੱਜ ਮੈਂ ਡੀਓ ਮਾਨਸਾ ਨਾਲ ਮੇਰੀ ਫੋਨ ਤੇ ਗੱਲ ਹੋਈ ਮੈਡਮ ਦੇ ਨਾਲ ਡੀਓ ਬਠਿੰਡਾ ਨੂੰ ਮੈਂ ਮੈਡਮ ਨੂੰ ਮਿਲ ਕੇ ਮੈਂ ਰਾਹ ਦੇ ਵਿੱਚ ਹੀ ਆ ਮੈਂ ਮਿਲ ਕੇ ਆਇਆ ਡੀਓ ਬਟੰਡਾ ਨੂੰ ਮੈਡਮ ਨੂੰ ਤੇ ਉਸ ਤੋਂ ਬਾਅਦ ਮੇਰੀ ਡੀਪੀ ਹੈਗੀ ਨਾਲ ਗੱਲ ਹੋਈ ਐਜੂਕੇਸ਼ਨ ਨਾਲ ਡੀਪੀਆਈ ਨੇ ਮੈਨੂੰ ਇਹ ਗੱਲ ਕਹਿਦੀ ਕਹਿੰਦੇ ਜੀ ਮੈਨੂੰ ਤਾਂ ਪਤਾ ਨਹੀਂ ਹੈਗਾ ਇਹ ਗੱਲ ਤਾਂ ਤੁਸੀਂ ਸੈਕਟਰੀ ਸਾਹਿਬ ਨਾਲ ਗੱਲ ਕਰੋ ਮੈਨੂੰ ਡੀਓ ਮਾਨਸਾ ਨੇ ਵੀ ਇਹ ਗੱਲ ਕਹੀ ਤੇ ਮੈਨੂੰ ਡੀਓ ਬਟੰਡਾ ਨੇ ਵੀ ਇਹ ਗੱਲ ਕਹੀ ਹੈ ਕਿ ਸਾਨੂੰ ਤਾਂ ਨਹੀਂ ਜੀ ਪਤਾ ਸਾਨੂੰ ਤਾਂ ਜੋ ਸਰਕਾਰ ਦੀਆਂ ਹਦਾਇਤਾਂ ਨੇ ਤੁਸੀਂ ਉੱਪਰ ਗੱਲ ਕਰ ਲਓ ਸੀ ਉਹ ਇੰਨੇ ਬੰਦ ਲਾਗੂ ਕਰ ਰਹੇ ਆ ਜੋ ਸਕੂਲਾਂ ਨੂੰ ਚੱਟੀਆਂ ਲਿਖ ਰਹੇ ਨੇ ਜਬਰੀ ਤੌਰ ਤੇ ਵੀ ਤੁਸੀਂ ਆਪ ਆੜੇੜੀ ਬੱਚਿਆਂ ਦੀ ਬਣਾ ਕੇ ਦੇਣੀ ਆ ਜੋ ਸਰਕਾਰ ਪੰਜਾਬ ਸਰਕਾਰ ਜੋ ਸੈਂਟਰ ਆਪਣੀਆਂ ਪਾਲਸੀਆਂ ਨੀਤੀਆਂ ਐਜੂਕੇਸ਼ਨ ਦੇ ਸਬੰਧ ਦੇ ਵਿੱਚ ਖੇਤੀ ਦੇ ਸਬੰਧ ਦੇ ਲਾਗੂ ਕਰਨਾ ਚਾਹੁੰਦੀ ਆ ਉਹਨੂੰ ਪੰਜਾਬ ਸਰਕਾਰ ਇਨ ਬਿਨ ਪੰਜਾਬ ਦਾ ਮੁੱਖ ਮੰਤਰੀ ਦੀ ਸਰਕਾਰ ਉਹ ਪੰਜਾਬ ਚ ਲਾਗੂ ਕਰ ਰਹੇ ਨੇ ਇਹ ਕੋਈ ਵਿਰੋਧ ਉਹਦਾ ਨਹੀਂ ਕਰ ਰਹੇ ਜਦੋਂ ਕਿ ਦੱਖਣ ਦੇ ਵਿੱਚ ਜਾਂ ਬੰਗਾਲ ਦੇ ਵਿੱਚ ਇਹਦਾ ਨਿਊ ਐਜੂਕੇਸ਼ਨ ਪਾਲਿਸੀ ਦਾ ਵਿਰੋਧ ਹੋਇਆ ਵੱਡੇ ਪੱਧਰ ਤੇ ਉਹ ਕਿਉਂ ਹੋਇਆ ਮੈਂ ਅੱਗੇ ਜਾ ਕੇ ਦੱਸਦਾ ਜਿਹੜੀ ਗੱਲ ਮੇਰੀ ਹੋਈ ਆ ਅੱਜ ਉਸ ਖੇਤਰ ਤੋਂ ਬਾਹਰ ਜਦੋਂ ਮੈਨੂੰ ਡੀਓ ਨੇ ਕਹਿਤਾ ਵੀ ਡੀਪੀਏ ਨਾਲ ਗੱਲ ਕਰੋ ਮੈਂ ਡੀਪੀਏ ਨਾਲ ਗੱਲ ਕੀਤੀ ਉਹ ਕਹਿੰਦੇ ਸਾਨੂੰ ਨਹੀਂ ਪਤਾ ਉੱਪਰ ਗੱਲ ਕਰੋ ਸੈਕਟਰੀ ਐਜੂਕੇਸ਼ਨ ਨਾਲ ਸੈਕਟਰੀ ਐਜੂਕੇਸ਼ਨ ਆਪਣੇ ਹੈਗੇ ਨੇ ਜਦਵ ਜੀ ਸ਼ਾਇਦ ਉਹਨਾਂ ਨਾਲ ਮੇਰੀ ਗੱਲ ਹੋਈ ਕਮਲਕਸ਼ੋਰ ਯਾਦਵ ਜੀ ਮੈਂ ਸੈਕਟਰੀ ਸਾਹਿਬ ਜਿਹੜੀ ਪਾਲ ਰੀੜੀ ਬਣ ਰਹੀ ਆ ਇਹਦੇ ਬਾਰੇ ਤੁਹਾਡੇ ਕੋਲੇ ਕੋਈ ਮਿਨਿਸਟਰੀ ਆਫ ਐਜੂਕੇਸ਼ਨ ਦਾ ਕੋਈ ਸੈਂਟਰ ਦੀ ਦਾ ਕੋਈ ਤੁਹਾਡੇ ਕੋਲੇ ਇਹਦਾ ਕੋਈ ਸਾਨੂੰ ਦੇ ਸਕਦੇ ਹੋ ਕੋਈ ਆਰਡਰ ਵਗੈਰਾ ਤਾਂ ਉਹ ਸਾਫ ਮਨਾ ਕਰਕੇ ਇਹਦਾ ਜੀ ਗਾਈਡਲਾਈਨ ਚ ਲਿਖਿਆ ਹੋਇਆ ਤੁਸੀਂ ਪੜ੍ਹ ਲਓ ਮੈਂ ਕਿਹਾ ਪਰ ਗਾਈਡਲਾਈਨ ਤਾਂ ਇਹ ਕਹਿੰਦੀ ਆ ਵੀ ਅਪਾਰ ਏਡੀ ਬਣਾਉਣ ਬਣਾਉਣੀ ਮੰਡਟਰੀ ਨਹੀਂ ਹੈਗੀ ਕੰਪਲਸਰੀ ਨਹੀਂ ਹੈਗੀ ਜ਼ਰੂਰੀ ਨਹੀਂ ਹੈਗੀ ਜੇ ਤੁਸੀਂ ਸਹਿਮਤਾ ਬਣਾ ਲਓ ਨਹੀਂ ਸਹਿਮ ਤੁਸੀਂ ਨਾ ਬਣਾਓ ਤਾਂ ਜਾਣੇ ਐਜੂਕੇਸ਼ਨ ਜਿਹੜਾ ਆਪਣਾ ਸੈਕਟਰੀ ਆ ਸਿੱਖਿਆ ਵਿਭਾਗ ਦਾ ਜਦਵਜੀ ਉਹਨੇ ਕੋਈ ਸਾਫ ਗੱਲ ਮੇਰੇ ਨਾਲ ਨਹੀਂ ਕੀਤੀ ਗੱਲ ਨੂੰ ਸਾਰਿਆਂ ਨੂੰ ਸੈਟਰ ਸਾਹਿਬ ਗੋਲ ਕਰੀ ਗਏ ਆ ਉਹਨਾਂ ਨੇ ਕੋਈ ਸਾਫ਼ ਤੇ ਸਪਸ਼ਟ ਇਹਦਾ ਜਵਾਬ ਨਹੀਂ ਦਿੱਤਾ ਵੀ ਇਹਦਾ ਜੀ ਗਾਈਡਲਾਈਨਾਂ ਨੇ ਜੀ ਗਾਈਡਲਾਈਨ ਦਾ ਤੁਸੀਂ ਪੜ੍ਹ ਕੇ ਸਾਡੀ ਤੁਸੀਂ ਆਪ ਵੈਬਸਾਈਟ ਚਾੱਕ ਕੇ ਪੜ੍ਹ ਲਿਓ ਤੇ ਮੈਂ ਸਕੂਲਾਂ 'ਚ ਵੀ ਗਿਆ ਅੱਜ ਕਈਆਂ 'ਚ ਤੇ ਮੈਂ ਸਕੂਲਾਂ ਦੇ ਵਿੱਚੋਂ ਵੀ ਪੁੱਛ ਕੇ ਆਇਆ ਵੀ ਇਹ ਮੰਡੈਟਰੀ ਹੈ ਜ਼ਰੂਰੀ ਨਹੀਂ ਹੈ ਇਹ ਬੱਚੇ ਦੇ ਮਾਪਿਆਂ ਤੇ ਨਿਰਭਰ ਆ ਤੁਸੀਂ ਬਣਾਉਣਾ ਆਪਣੇ ਬੱਚੇ ਦਾ ਆਪਾਰ ਰੈਡੀਜਨ ਨਹੀਂ ਬਣਾਉਣਾ ਹੁਣ ਇਹਦਾ ਇੱਕ ਹੋਰ ਸਮਝਣ ਦੀ ਲੋੜ ਹੈ ਇੱਕੇ ਵਰਤਾਂ ਤੇ ਇੱਕ ਸਿਰਜ ਰਹੇ ਨੇ ਮੈਨੂੰ ਜਿਵੇਂ ਗੱਲ ਕੀਤੀ ਮੈਂ ਕੇ ਡੀਓ ਨਾਲ ਜਾਂ ਮੇਰੀ ਸੈਕਟਰੀ ਨਾਲ ਗੱਲ ਹੋਈ ਦੇਖੋ ਜੀ ਬੱਚੇ ਦਾ ਕੋਈ ਕਾਹਨੂੰ ਡਾਕੂਮੈਂਟ ਗੁੰਮ ਜਾਂਦਾ ਜੀ ਤਾਂ ਸੌਖਾ ਲੱਭ ਜਾਂਦਾ ਜੀ ਯਾਨੀ ਇਸ ਤਰ੍ਹਾਂ ਵੀ ਤੁਹਾਡੇ ਡਾਕੂਮੈਂਟ ਕਿਤੇ ਚੱਕੇ ਫਿਰੋਗੇ ਨਾਲ ਬੱਸਾਂ ਜਾਂ ਗੱਡੀਆਂ ਜਾਂ ਮੋਟਰਸਾਈਕਲਾਂ ਦੇ ਆਪਾਂ ਕੋਈ ਅਪਲਾਈ ਕਰਨ ਜਾਂਦੇ ਆ ਕਦੇ ਨਾਲ ਡਾਕੂਮੈਂਟ ਲੈ ਜਾਣੇ ਪੈਂਦੇ ਤੁਹਾਨੂੰ ਲੋਡ ਹੀ ਨਹੀਂ ਪੈਣੀ ਤੁਹਾਡੀ ਆਈਡੀ ਬਣੀ ਹੋਊਗੀ ਇਹ ਦੇਖਣ ਨੂੰ ਬਹੁਤ ਵਧੀਆ ਗੱਲ ਲੱਗਦੀ ਆ ਮੈਨੂੰ ਵੀ ਤੁਹਾਨੂੰ ਵੀ ਹਰ ਇੱਕ ਨੂੰ ਵੀ ਹਾਂ ਜਿਹੜਾ ਲੱਖਾਂ ਦਾ ਬਣਾ ਗੱਲ ਤੋਂ ਰੌਲਾ ਪਾਉਂਦਾ ਇਹ ਤਾਂ ਬਹੁਤ ਵਧੀਆ ਗੱਲ ਆ ਜੇ ਸਾਡੇ ਡਾਕੂਮੈਂਟਾਂ ਤੋਂ ਸਮਝੇ ਹੋਣਗੇ ਅਸੀਂ ਜਾ ਕੇ ਉਸ ਆਈਡੀ ਚ ਕੱਢ ਲਾਂਗੇ ਨਾ ਦੇ ਨਾਲ ਮਸਲਾ ਇਹ ਨਹੀਂ ਹੈਗਾ ਇਹਨਾਂ ਸੌਖਾ ਨਹੀਂ ਹੈਗਾ ਇਮਤਿਹਾਨ ਨਾਲ ਸਮਝਣ ਨੂੰ ਗੱਲ ਨੂੰ ਅਸਲ ਦੇ ਸਭ ਤੋਂ ਵੱਡੀ ਗੱਲ ਕੀ ਆ ਸਿੱਧੇ ਰੂਪ ਦੇ ਵਿੱਚ ਸੈਂਟਰ ਐਜੂਕੇਸ਼ਨ ਪਾਲਿਸੀ ਦੇ ਵਿੱਚ ਸੂਬਿਆਂ ਦੇ ਉੱਤੇ ਲਾਗੂ ਕਰ ਰਿਹਾ ਆਪਣੇ ਧੱਕੇ ਨਾਲ ਜਦੋਂ ਕਿ ਸਟੇਟ ਸਬਜੈਕਟ ਹੈ ਸਿੱਖਿਆ ਐਜੂਕੇਸ਼ਨ ਇਹ ਸੂਬੇ ਦੇ ਅਧਿਕਾਰ ਖੇਤਰ ਚ ਆਉਂਦਾ ਹੈ ਕਿ ਸੂਬੇ ਨੇ ਤੈਅ ਕਰਨਾ ਹੈ ਇੱਕ ਰਾਜ ਨੇ ਤੈਅ ਕਰਨਾ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਕਿਹੜਾ ਸਿਲੇਬਸ ਪੜਾਉਣਾ ਹੈ ਕਿਹੜੀ ਹਿਸਟਰੀ ਪੜਾਉਣੀ ਹੈ ਕਿਹੜਾ ਤੁਸੀਂ ਲਿਟਰੇਚਰ ਪੜਾਉਣਾ ਹੈ ਇਹ ਸੂਬੇ ਦੀ ਸਰਕਾਰ ਨੇ ਤੈਅ ਕਰਨਾ ਹੁੰਦਾ ਹੁਣ ਸੂਬਿਆਂ ਨੂੰ ਪਾਸੇ ਕਰਕੇ ਸੈਂਟਰ ਸਿੱਧਾ ਦਖਲਅੰਦਾਜ਼ੀ ਕਰ ਰਿਹਾ ਹੈ ਸਿੱਖਿਆ ਨੀਤੀ ਦੇ ਉੱਤੇ ਉਹ ਜਿਹੜਾ ਲੈ ਕੇ ਆਇਆ 2022 ਦੀ ਨੀਤੀ ਉਹਨੂੰ ਆਪਣੇ ਪੂਰੇ ਜ਼ੋਰ ਨਾਲ ਨਾਲ ਲਾਗੂ ਕਰਤਾ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨਾਲ ਮਿਲ ਕੇ ਸਕੂਲਾਂਾਂ ਚ ਕਾਲਜਾਂ ਚ ਯੂਨੀਵਰਸਿਟੀਆਂ ਦੇ ਵਿੱਚ ਉਹ ਇੱਥੇ ਕੀ ਗਲਬੜਾ ਹੋ ਰਹੀ ਹੈ ਇੱਕ ਤੁਹਾਨੂੰ ਮੈਂ ਦੱਸ ਦਵਾਂ ਇਹਦਾ ਇਹ ਖਤਰਾ ਭਾਵੋ ਤੁਹਾਡੇ ਬੱਚੇ ਦਾ ਕੱਲ ਨੂੰ ਕਿਤੇ ਵੀ ਕੋਈ ਡਾਟਾ ਮਹਿਜੂਲ ਹੁੰਦਾ ਤੁਸੀਂ ਲਿਖ ਕੇ ਦੇ ਚੁੱਕੇ ਹੋ ਮੈਂ ਕਿ ਤੁਸੀਂ ਕਿਤੇ ਕੋਈ ਚਾਰਾ ਜੋਗੀ ਛੋੜੀ ਚਲਣੀ ਨਹੀਂ ਕਾਨੂੰਨੀ ਪ੍ਰਕਿਰਿਆਰ ਵਿੱਚ ਤੁਸੀਂ ਹਾਰ ਚੁੱਕੋਗੇ ਵੀ ਨਹੀਂ ਆ ਤੁਸੀਂ ਲਿਖ ਕੇ ਦੇ ਚੁੱਕੇ ਆਂ ਦੂਜੀ ਗੱਲ ਦੂਜੀ ਗੱਲ ਮੰਨ ਲਓ ਕੱਲ ਨੂੰ ਇੱਥੇ ਇਹ ਦੇਸ਼ ਇੱਕ ਵਿਭਿੰਨਤਾ ਦਾ ਦੇਸ਼ ਆ ਵੱਖ-ਵੱਖ ਧਰਮਾਂ ਦਾ ਵੱਖ-ਵੱਖ ਬੋਲੀਆਂ ਦਾ ਵੱਖ-ਵੱਖ ਇਥੋਂ ਦੇ ਲੋਕਾਂ ਦਾ ਸੱਭਿਆਚਾਰ, ਤਾਮਲਾਂ ਦਾ ਆਪਣਾ, ਬੰਗਾਲੀਆਂ ਦਾ ਆਪਣਾ, ਮਰਾਠਿਆਂ ਦਾ ਆਪਣਾ, ਵੀਰਾਂਤਿਆਂ ਦਾ ਆਪਣਾ, ਹਰਿਆਣੀਆਂ ਦਾ ਆਪਣਾ, ਰਾਜਸਤਾਨੀਆਂ ਦਾ ਆਪਣਾ, ਪੰਜਾਬੀਆਂ ਦਾ ਆਪਣਾ। ਹਰ ਬੰਦੇ ਨੂੰ ਆਪਣੀ ਬੋਲੀ ਪਿਆਰੀ ਆ, ਹਰ ਬੰਦੇ ਨੂੰ ਆਪਣਾ ਸੱਭਿਆਚਾਰ ਆਪਣਾ ਵਿਰਸਾ ਪਿਆਰਾ। ਆਪਣੇ ਰੀਤੀ ਰਿਵਾਜ ਪਿਆਰੇ ਨੇ। ਸੈਂਟਰ ਦਾ ਜੋਰ ਲੱਗਿਆ ਕਿ ਸਾਰਿਆਂ ਨੂੰ ਇੱਕੋ ਰੱਸੇ ਬੰਨ੍ਹ ਲੈਣਾ। ਆਪਾਂ ਕਹਿੰਦੇ ਨੇ ਵੀ ਇਹ ਦੇਸ਼ ਇੱਕ ਗੁਲਦਸਤਾ ਹੈ। ਤੇ ਉਸ ਗੁਲਦਸਤੇ ਦੇ ਵਿੱਚ ਵੱਖਰੇ-ਵੱਖਰੇ ਤਰ੍ਹਾਂ ਦੇ ਫੁੱਲ ਨੇ ਜਿਹੜੇ ਉਗਰੇ ਹੋਏ ਆ ਪੰਜਾਬੀਆਂ ਦਾ ਆਪਣਾ ਇੱਕ ਫੁੱਲ ਦਾ ਇੱਕ ਫਲਵਾੜੀ ਦਾ ਫੁੱਲ ਹੈ ਪੰਜਾਬ ਦੇ ਲੋਕ ਨੇ ਜਿਹੜੀ ਗੁਜਰਾਤੀ ਆਪਣਾ ਮਰਾਠੇ ਆਪਣਾ ਤਾਮਲ ਆਪਣਾ ਸਾਰੇ ਆਪੂ ਆਪਣਾ ਇੱਥੇ ਯੋਗਦਾਨ ਪਾ ਰਿਹਾ ਸਮੂਲਖ ਦੇ ਵਿੱਚ ਪਰ ਇਹ ਕਹਿੰਦੇ ਵੀ ਨਹੀਂ ਸਾਨੂੰ ਇਹ ਮਨਜ਼ੂਰ ਨਹੀਂ ਅਸੀਂ ਤਾਂ ਇਸ ਬਾਗੀਚੇ 'ਚ ਇਸ ਫਲਵਾੜੀ 'ਚ ਇੱਕੋ ਤਰ੍ਹਾਂ ਦਾ ਫੁੱਲ ਪੈਦਾ ਕਰਨਾ ਉਹ ਸਾਡੀ ਮਰਜ਼ੀ ਦਾ ਫੁੱਲ ਹੋਊਗਾ ਲੋ ਇਹ ਕਹਿੰਦੇ ਅਸੀਂ ਤੈਅ ਕਰਾਂਗੇ ਵੀ ਪੰਜਾਬੀ ਗੁਜਰਾਤੀ ਮਰਾਠੇ ਰਾਸਤਾਨੀ ਹਰਿਆਣਵੀ ਤਾਮਲ ਕਿਹੜੀ ਬੋਲੀ ਪੜਨਗੇ ਕਿਹੜਾ ਇਤਿਹਾਸ ਪੜਨਗੇ ਕਿਹੜਾ ਸਾਹਿਤ ਪੜਨਗੇ ਸਾਡਾ ਲਿਟਰੇਚਰ ਟਿੱਬਿਆਂ ਦਾ ਸਾਡਾ ਲਿਟਰੇਚਰ ਸਾਡਾ ਸਾਹਿਤ ਤਾਂ ਬਹੁਤ ਅਮੀਰ ਹੈ ਸਾਡਾ ਅਮੀਰ ਹੈ ਸਾਡੇ ਵਿਰਸੇ ਦਾ ਬਹੁਤ ਕੁਝ ਹੈ ਕਿੱਸੇ ਕਹਾਣੀਆਂ ਗੀਤ ਸੰਗੀਤ ਸਾਡਾ ਇਤਿਹਾਸ ਬੜਾ ਸਾਨਾ ਮੱਤਾ ਹੈ ਹਰ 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 ਧਰਤੀ ਦਾ ਆਪਣਾ ਆਪਣਾ ਇਤਿਹਾਸ ਹੈ ਸਾਡਾ ਆਪਣਾ ਇਹ ਕਹਿੰਦੇ ਇਹ ਨਹੀਂ ਹੋਊਗਾ ਇਹਨਾਂ ਨੇ ਉਸ ਤਰੀਕੇ ਦੇ ਨਾਲ ਜਿਹੜਾ ਫੈਡਰਲ ਢਾਂਚੇ ਦੀ ਆਪਾਂ ਗੱਲ ਕਰਦੇ ਹਾਂ ਆਪਾਂ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਆ ਅਮਰੀਕਾ ਦੁਨੀਆ ਦਾ ਮੰਨਿਆ ਪਰਮੰਨਿਆ ਇੱਕ ਦੇਸ਼ ਹੈ ਅਮਰੀਕਾ ਦੇ ਵਿੱਚ ਅਮਰੀਕਾ ਕਾਹਦਾ ਪਤਾ ਕਿਉਂ ਹੈ ਅਮਰੀਕਾ ਦੀਆਂ ਸਟੇਟਾਂ ਕੋਲੇ ਫੁੱਲ ਅਧਿਕਾਰ ਨੇ ਉਹਨਾਂ ਨੇ ਸੂਬਿਆਂ ਕੋਲੇ ਸਾਰਿਆਂ ਕੋਲ ਫੁੱਲ ਅਧਿਕਾਰ ਹੈ ਇਹ ਕਹਿੰਦੇ ਨਹੀਂ ਅਸੀਂ ਸੂਬਿਆਂ ਨੇ ਅਧਿਕਾਰ ਖੋ ਕੇ ਸੈਂਟਰ ਕਹਿੰਦਾ ਚਾਹੇ ਖੇਤੀ ਦਾ ਸਬਜੈਕਟ ਆ ਖੇਤੀ ਦਾ ਖੇਤੀ ਦੀ ਜਿਹੜੀ ਨੀਤੀ ਬਣਾਉਣੀ ਹੈ ਸਟੇਟ ਨੇ ਬਣਾਉਣੀ ਹੈ ਸੂਬੇ ਨੇ ਬਣਾਉਣੀ ਹੈ ਕੁਝ ਵੀ ਇਹਨਾਂ ਨੇ ਖੰਡਾਜੀ ਕਰਤੀ ਖੰਡਾ ਲਿਆ ਕੇ ਸਿਰਤਾ ਸੈਂਟਰ ਨੇ ਪੰਜਾਬ ਕੋਲੇ ਵੀ ਇਹਨੂੰ ਲਾਗੂ ਕਰ ਦਿਓ ਆਹੀਂ ਖੰਡਾ ਲਿਆ ਕੇ ਇਹਨਾਂ ਨੇ ਸਿਰਤਾ ਸਿੱਖਿਆ ਨੀਤੀ 'ਚ ਵੀ ਇਹਨੂੰ ਲਾਗੂ ਕਰ ਦਿਓ ਤੇ ਪੰਜਾਬ ਵਾਲੇ ਪਹਿਲਾਂ ਹੀ ਤਿਆਰ ਬੈਠੇ ਹੁੰਦੇ ਆ ਜੋਤਿਆਂ ਦੇ ਵਿੱਚ ਸਰਚਾਈ ਬੈਠੇ ਹੁੰਦੇ ਆ ਵੀ ਕੋਈ ਦਾ ਨਾ ਜਨਾਬ ਤੁਹਾਡਾ ਜਿਹੜਾ ਖੰਡਾ ਆਉਂਦਾ ਹੈ ਲਾਗੂ ਕਰਨ ਨੂੰ ਤਿਆਰ ਹਾਂ ਇਹਦਾ ਇਹ ਨੁਕਸਾਨ ਆ ਭਰਾਵੋ ਸਮਝੋ ਇਸ ਗੱਲ ਨੂੰ ਮੇਰਾ ਦਿਮਾਗ ਨਹੀਂ ਹਿੱਲਿਆ ਮੈਂ ਰੋ ਸੋੜਨਾ ਕਲਪਦਾ ਇੱਕ ਮੇਰੀ ਬੇਨਤੀ ਇੰਨੀ ਹੋਰ ਤੇ ਅੰਨ ਸੁਣ ਲਿਆ ਕਰੋ ਫਿਰ ਤੁਸੀਂ ਕਹਿੰਦੇ ਬਈ ਇਹ ਸ਼ਬਦ ਇਹ ਜੇ ਬੋਲਣਾ ਸ਼ਬਦ ਮੈਨੂੰ ਗੁੱਸੇ ਚ ਨਿਕਲਦੇ ਆ ਕੀ ਹੁਣ ਸਾਨੂੰ ਲੱਖੇ ਵਰਗਾ ਜਾਂ ਕੱਲ ਨੂੰ ਕੋਈ ਹੋਰ ਬੰਦਾ ਆ ਕੇ ਦੱਸੂਗਾ ਵੀ ਥੋੜੀ ਨੀਕਰ ਖੁੱਲੀ ਪਈ ਐ ਸਾਨੂੰ ਨੰਗੇ ਕੀਤਾ ਜਾ ਰਿਹਾ ਹੁਣ ਇਹ ਇਹ ਤਾਂ ਦੱਸੇ ਤੋਂ ਪਤਾ ਲੱਗੂਗਾ ਸਾਨੂੰ ਯਾਰ ਮੇਰਾ ਕਹਿਣ ਦਾ ਭਾਵ ਆ ਵੀ ਸਾਨੂੰ ਆਪ ਨੂੰ ਨਹੀਂ ਪਤਾ ਲੱਗਦਾ ਤੁਸੀਂ ਮੇਰੀ ਗੱਲ ਦੀ ਗੱਲ ਤੋਂ ਬੋਲੀ ਤੋਂ ਬਾਅਦ ਤੁਸੀਂ ਚੱਕਨੇ ਹੋਗੇ ਫਿਰ ਤੁਸੀਂ ਮੈਨੂੰ ਫੋਨ ਕਰਨ ਲੱਗੇ ਸਕੂਲਾਂ ਜਾ ਕੇ ਪੁੱਛਣ ਲੱਗੇ ਤੁਸੀਂ ਪਹਿਲਾਂ ਪੁੱਛੇ ਨਹੀਂ ਯਾਰ ਵੀ ਸਾਡਾ ਆਧਾਰ ਕਾਰਡ ਲੈ ਰਹੇ ਹੋ ਸਾਡਾ 10 ਕਟ ਕਰਾ ਰਹੇ ਹੋ ਕਾਦੇ ਤੇ ਕਰਾ ਰਹੇ ਹੋ ਕਿਉਂ ਕਰਾ ਰਹੇ ਹੋ ਸਰ ਹੁਣ ਕੋਈ ਉੱਠ ਕੇ ਲੋਕ ਜਗਾਇਆ ਕਰਨ ਦੱਸਿਆ ਕਰਨਗੇ ਹੁਣ ਮੇਰੇ ਜਿਹਾ ਤੁਹਾਨੂੰ ਪਤਾ ਕਿ ਮੈਂ ਦੰਦੀਆਂ ਵੜਦੇ ਆ ਇਹ ਵੀ ਇਹ ਆਪਣੇ ਲੋਕਾਂ ਨੂੰ ਜਗਾਉਂਦਾ ਹੈ ਇਹ ਹਰ ਵਾਰ ਤੇ ਆਪਣੇ ਲੋਕਾਂ ਨੂੰ ਚਕੰਨੇ ਕਰ ਦਿੰਦਾ ਹੌਸਲਾ ਕੱਲ ਨੂੰ ਕੋਈ ਝੂਠਾ ਮੁਕਦਮਾ ਦੇ ਕੇ ਅੰਦਰ ਮੜ ਦੇਣਾ ਹੌਸਲਾ ਕੱਲ ਨੂੰ ਕਿਸੇ ਮੁਕਾਬਲੇ 'ਚ ਮਰਵਾ ਦੇਣਾ ਕੁਝ ਵੀ ਕਰ ਸਕਦੇ ਆ ਇਹਨਾਂ ਨੂੰ ਮੇਰੇ ਵਰਗੇ ਬੰਦੇ ਦਾ ਲੜਨ ਕਰਦੇ ਆ ਚੁੱਭਦੇ ਆ ਪਰ ਮੈਂ ਸੋਨੂੰ ਕਹਿਣਾ ਮੇਰਾ ਵੀਰ ਮੈਂ ਕੱਲ ਵੀ ਕਿਹਾ ਸੀ ਵੀ ਐਨੇ ਅਸੀਂ ਨਾ ਨਿਖਿੱਧ ਬਣ ਕੇ ਅੱਖਾਂ ਨਾਲ ਮੀਚ ਕੇ ਗੋਲੇ ਕਬੂਤਰਾਂ ਹੋਂ ਤੁਰੇ ਫਿਰਦੇ ਰਹੇਗੇ ਅੱਖ ਕਮੀਟਰ ਨਾਲ ਗੋਲਾ ਕਬੂਤਰ ਵਜਦਾ ਨੇ ਬਿੱਲੀ ਆ ਕੇ ਤੁਹਾਨੂੰ ਮਰੋੜ ਲੈਂਦੀ ਆ ਅੱਖਾਂ ਖੋਲ ਕੇ ਰੋਸ਼ਨ ਦਿਮਾਗ ਰੱਖੀਏ ਪੂਰੀ ਤਿੱਖੀ ਨਜ਼ਰ ਰੱਖੀ ਵੀ ਸਾਡੇ ਨਾਲ ਵਾਪਰ ਕੀ ਰਿਹਾ ਹੋ ਕੀ ਰਿਹਾ ਸਾਡੇ ਨਾਲ ਪਾਣੀ ਆ ਜ਼ਹਿਰਾਂ ਸਿੱਖਿਆ ਨੀਤੀ ਤੁਹਾਡੇ ਨਾਲ ਕੀ ਹੋ ਰਿਹਾ ਇਤਿਹਾਸ ਤੁਹਾਡੇ ਨਾਲ ਕੀ ਵਾਪਰੀ ਜਾਂਦਾ ਖੇਤੀਬਾੜੀ ਤੁਹਾਡੀ ਖੋਹੀ ਜਾ ਰਹੀ ਆ ਰਜਗਾਰ ਕਿੱਥੇ ਤੁਹਾਡੇ ਖੋਏ ਜਾ ਰਹੇ ਨੇ ਸੋ ਇਹ ਗੱਲਾਂ ਮੇਰਾ ਵੀ ਸਾਨੂੰ ਸਮਝਣ ਦੀ ਲੋੜ ਆ ਭਰਾ ਬਣ ਕੇ ਜਿਹੜੀ ਸੁਣ ਮੈਂ ਗੱਲਬਾਤ ਕਰਦਾ ਵੀ ਇਹ ਆ ਤੋ ਮੈਂ ਕਹਿੰਦਾ ਜੀ ਅਸੀਂ ਲਗਾਤਾਰ ਜਿਹੜੀ ਗੱਲ ਅਸੀਂ ਕਰਦੇ ਆਂ ਹਾਇ ਕਾਲਾ ਮੈਂ ਹੱਥ ਹੋਰ ਮੇਰੇ ਯਾਦ ਆ ਗਈ ਇਸ ਸਾਡੇ ਕੋਲੇ ਦੇਖੋ ਸ਼੍ਰੋਮਣੀ ਕਮੇਟੀ ਦਾ ਕਿੰਨਾ ਵੱਡਾ ਬਜਟ ਹੈ ਸਾਡੇ ਕੋਲੇ ਸ਼੍ਰੋਮਣੀ ਕਮੇਟੀ ਕੋਲੇ ਆਪਣਾ ਐਜੂਕੇਸ਼ਨ ਸਿਸਟਮ ਹੀ ਨਹੀਂ ਖੜਾ ਹੋਇਆ ਨਾ ਉਹਨਾਂ ਕੋਲ ਢੰਗ ਦੇ ਸਕੂਲ ਕੋ ਚਲਾਏ ਗਏ ਨਾ ਕੋਈ ਯੂਨੀਵਰਸਿਟੀ ਚਲਾਈ ਗਈ ਨਾ ਕੋਈ ਸਰਚ ਸੈਂਟਰ ਖੋਲੇ ਗਏ ਹੁਣ ਸਾਡੇ ਬਾਹਰਲੇ ਆਉਣਗੇ ਆਈਐਨਆਰ ਦੇ ਭਰਾ ਗੁੱਸਾ ਨਾ ਕਰਿਓ ਆਕੇ ਛ ਟੂਰਨਾਮੈਂਟਾਂ ਦੇ ਲੱਖਾਂ ਰੁਪਇਆ ਕਰੋੜਾਂ ਰੁਪਇਆ ਖਰਚ ਦਿੰਦੇ ਆ ਆਕੇ ਵਿਆਹਾਂ ਤੇ ਤੁਸੀਂ ਖਰਚ ਦਿੰਦੇ ਹੋ ਯਾਰ ਜੇ ਤੁਸੀਂ ਮੈਂ ਬੇਨਤੀ ਕਰਦਾ ਬਾਹਰ ਲਿਆਉਣ ਇਹਨਾਂ ਨਾਰੀਆਂ ਨੂੰ ਵੀ ਘੱਟੋ ਘੱਟ ਦੀ ਇਕੱਠੇ ਹੋ ਗਏ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਸਕੂਲ ਤਾਂ ਆਪਣਾ ਇਹਨਾਂ ਨਾਰੀਆਂ ਦਾ ਬਣਾ ਦਿਓ ਜਿਹੜੇ ਜਿੱਧਰ ਕੰਮ ਕਰਨ ਦੀ ਲੋੜ ਹੈ ਸਭ ਤੋਂ ਵੱਧ ਵਰਕ ਕੀਤਾ ਸਭ ਤੋਂ ਵੱਧ ਕੰਮ ਕੀਤਾ ਕ੍ਰਿਸਚੀਆਂ ਨੇ ਅਸਾਈਆਂ ਨੇ ਸਕੂਲਾਂ ਤੇ ਐਜੂਕੇਸ਼ਨ ਸਿਸਟਮ ਤੇ ਜੇ ਕਿਸੇ ਨੇ ਸਭ ਤੋਂ ਵੱਧ ਕੰਮ ਕੀਤਾ ਤਾਂ ਅਸਾਈਆਂ ਨੇ ਕ੍ਰਿਸਚੀਆਂ ਨੇ ਕੀਤਾ ਹੈ ਸਭ ਤੋਂ ਵੱਧ ਪੈਸਾ ਉਸ ਆਪਣੇ ਸਿਸਟਮ ਤੇ ਲਾਉਂਦੇ ਨੇ ਸਿੱਕਾ ਦੇ ਖੇਤਰ 'ਚ ਲਾਉਂਦੇ ਆ ਸਾਡੇ ਵਾਲੇ ਵਿਆਹਾਂ 'ਚ ਫੂਕੀ ਜਾਂਦੇ ਆ ਉਹ ਗਾਇਕ ਲਵਾ ਲਿਆ 15 ਲੱਖ ਦੇਤਾ ਉਹ ਲਵਾ ਲਿਆ 20 ਲੱਖ ਦੇਤਾ ਟੂਰਨਾਮੈਂਟਾਂ 'ਤੇ ਫੂਕ ਜਾਂਦੇ ਕਰੋੜ ਡੂੜੂ ਟੋੜ ਰੁਪਈਆ ਉਹ ਫੋਨ ਦੇ ਦੇ ਜੀ ਆ ਫਲਾਨਾ ਦੇਤਾ ਜੀ ਉਹ ਵੀ ਕਰਾਓ ਪਰ ਜਿੱਧਰ ਕੰਮ ਕਰਨ ਦੀ ਲੋੜ ਆ ਬਾਈ ਉਧਰ ਨੂੰ ਧਿਆਨ ਦਿਓ ਯਾਰ ਐਥੇ ਹੁਣ ਅਸਾਈਆਂ ਦੇ ਸਕੂਲ ਆ ਅਗਲੇ ਸਰਦਾਰ ਜੀ ਇਹ ਗੱਲ ਕਹਿੰਦੇ ਆ ਸਾਡੇ ਵਾਲੇ ਪਾਸੇ ਆਜੋ ਧਰਮ ਸਾਡੇ ਛੱਡ ਕੇ ਇਧਰ ਨੂੰ ਆਜੋ ਤੁਹਾਡੇ ਜਵਾਬ ਦੀ ਫੀਸ ਸਾਰੀ ਮਾਫ ਜਿੱਥੇ ਜਿਹੜਾ ਸਕੂਲ 2-2 3-3 ਲੱਖ ਰੁਪਇਆ 5-5 ਲੱਖ ਰੁਪਇਆ ਰੈਸ਼ਨ ਲੈਂਦਾ ਐਡਮਿਸ਼ਨ ਮਿਲੇ ਫੰਡ ਲੈਂਦੇ ਪਹਿਲਾਂ 5-5 ਲੱਖ ਰੁਪਇਆ ਬਿਨਾਂ ਖਰਚੇ ਤੋਂ ਉਹ ਵੀ ਕਹਿੰਦੇ ਵੀ ਸਾਡੇ ਵਾਲੇ ਪਾਸੇ ਆਜੋ ਤੁਹਾਨੂੰ ਸਾਰਾ ਕੁਝ ਮਾਫ ਕਰਦੇ ਆਂ ਜੀ ਅਗਲੇ ਇਥੋਂ ਤੱਕ ਲੱਗੇ ਹੋਏ ਨੇ ਤੁਹਾਡਾ ਘਰ ਪਾ ਦਿਆਂਗੇ ਤੁਹਾਨੂੰ ਬਾਹਰ ਭੇਜ ਦਿਆਂਗੇ ਤੁਹਾਨੂੰ ਕੁੱਲ ਤੁਹਾਡੀ ਜ਼ਿੰਮੇਵਾਰੀ ਲੈਂਦੇ ਆਂ ਤੁਹਾਨੂੰ ਹਸਪਤਾਲਾਂ 'ਚ ਇਲਾਜ ਕਰਵਾਉ ਕਰਾ ਦਿਆਂਗੇ ਪਰ ਸਾਡਾ ਧਰਮਾ ਬਣਾ ਲਓ ਉਹ extra ਦੇ ਲਾਲਚ ਦੇ ਕੇ ਸਾਡੇ ਲੋਕਾਂ ਨੂੰ ਉਹ ਕਰ ਰਹੇ ਨੇ ਅਗਲੇ ਪੂਰਾ ਜੋਰਾਂ ਸ਼ੋਰਾਂ ਨਾਲ ਲੱਗੇ ਹੋਏ ਨੇ ਸਾਡੇ ਵਾਲੇ ਆਪਾਂ ਹੀ ਕਰਦੇ ਆ ਅਸੀਂ ਪਤਾ ਨਹੀਂ ਕਿਹੜੇ ਕੰਮਾਂ 'ਚ ਪੈਸਾ ੜਾਈ ਜਾਂਦੇ ਆ ਕੁਝ ਚੰਜ ਦਾ ਮੈਂ ਹੁਣ ਤੱਕ ਮੈਂ ਹੈਰਾਨ ਆ ਵੀ ਐਨਆਰਆਈਆਂ ਕੋਲ ਹੋਰ ਬਹੁਤ ਕੰਮਾਂ ਦੇ ਪੈਸਾ ਲਾਤਾ ਦੂ ਲਾ ਵੀ ਰਹੇ ਹਾਂ ਪਰ ਯਾਰ ਤੁਸੀਂ ਕਦੇ ਕੋਈ ਇਹ ਸੋਚਿਆ ਨਾ ਗੱਲਾਂ ਬਾਰੇ ਵੀ ਅਸੀਂ ਕੋਈ ਇੱਥੇ ਸਕੂਲ ਆਪਣਾ ਜ਼ਿਲ੍ਹੇ ਦੇ ਵਿੱਚ ਖੜਾ ਕਰ ਲੀਏ ਆਹ ਰਾਕੇਕ ਜ਼ਿਲ੍ਹੇ ਦੇ ਵਿੱਚ ਕਿੰਨੇ ਬੰਦੇ ਹੋਣੇ ਕਿਲੇ ਵਿੱਚ ਕਿੰਨੇ ਬੰਦੇ ਬਾਹਰ ਗਏ ਨੇ ਸਾਰੇ ਇਕੱਠੇ ਕਰਕੇ ਤੁਹਾਨੂੰ ਆਉਂਦਾ ਕੀ ਹੈ ਮੈਨੂੰ ਨਾ 5 500 ਵੀ ਨਹੀਂ ਆਉਣਾ ਇੱਕ ਟਾਪ ਦਾ ਸਕੂਲ ਜ਼ਿਲ੍ਹੇ 'ਚ ਖੜਾ ਕਰ ਜਾਓਗੇ ਜਿੱਧਰ ਨੂੰ ਲੋੜ ਆ ਥੋ ਮੇਰਾ ਵੀਰ ਇਸ ਕਰਕੇ ਇੱਕ ਬਾਈ ਕਹਿੰਦਾ ਪੰਜਾਬੀ ਦਾ ਰਜਾਈ ਲਈ ਪਏ ਆ ਹਮਲੇ ਚਾਰ ਸਪੇਰੋਂ ਹੋ ਰਿਹਾ ਤੇਰੀ ਗੱਲ ਸੱਚੀ ਆ ਭਰਾਵਾ ਹਰਵੰਸ ਕੀ ਜਗਲਾਨ ਪਤਾ ਨਹੀਂ ਕੀ ਮੁੰਡੇ ਦਾ ਨਾਂ ਪਹਿਲਾਂ ਕੋਲ ਅਸੀਂ ਰਜਾਈਆਂ ਲਈ ਪਏ ਆ ਬਾਈ ਹੁਣ ਮੈਂ ਇੰਦੀ ਗੰਭੀਰਤਾ ਨਾਲ ਗੱਲਾਂ ਤੁਹਾਡੇ ਨਾਲ ਕੀਤੀਆਂ ਨੇ ਕਿੰਨੇ ਕ ਬੰਦੇ ਆ ਜਿਹੜੇ ਆਪਾਂ ਇਹਨੂੰ ਸਾਂਝਾ ਕਰ ਦੇਾਂਗੇ ਕਿੰਨੇ ਕ ਬੰਦੇ ਇਹਦੀ ਗੱਲ ਤੇ ਅਮਲ ਕਰ ਲਿਓਗੇ ਮੈਂ ਤੁਹਾਨੂੰ ਫੇਰ ਵੀ ਕਹਿਣਾ ਵੀ ਮੈਂ ਅੱਜ ਸਕੂਲਾਂ ਕੋਲੇ ਗਿਆ ਡੀਓ ਕੋਲੇ ਗਿਆ ਡੀਪੀਏ ਨਾਲ ਗੱਲ ਕੀਤੀ ਐ ਸੈਕਟਰੀ ਐਜੂਕੇਸ਼ਨ ਨਾਲ ਗੱਲ ਹੋਈ ਐ ਕਿਸੇ ਨੇ ਮੈਨੂੰ ਇਹ ਨਹੀਂ ਕਿਹਾ ਵੀ ਮੰਡੈਂਟਰੀ ਐ ਜ਼ਰੂਰੀ ਐ ਉਹ ਕਹਿੰਦੇ ਸੈਫਟੀ ਹੋਊਗੀ ਮਾਪਿਆਂ ਦੀ ਦਾ ਕਰ ਬਣਾ ਦੇਾਂਗੇ ਨਹੀਂ ਤਾਂ ਠੀਕ ਐ ਤੇ ਮੈਂ ਤੁਹਾਨੂੰ ਅਪੀਲ ਕਰਦਾ ਜਿਹੜਾ ਸਕੂਲ ਤੁਹਾਨੂੰ ਇਹ ਗੱਲ ਕਹੂਗਾ ਵੀ ਤੁਹਾਡੇ ਬੱਚੇ ਦੀ ਪਾਲ ਰੈਡੀ ਬਣਾਉਣੀ ਆ ਉਹਨੂੰ ਕਹੇ ਲਿਆ ਵੀ ਫੜਾ ਆਊਟਰ ਦੇ ਕਿਹੜਾ ਆਊਟਰ ਹੈ ਲਿਆ ਕਿਹੜੀ ਗਾਈਡ ਲਾਈਨ ਆ ਪੜਾ ਸਾਨੂੰ ਮੰਡੇਟਰੀ ਹੈ ਕਿ ਨਹੀਂ ਜ਼ਰੂਰੀ ਕਿ ਨਹੀਂ ਜ਼ਰੂਰੀ ਹੈਗਾ ਲਿਆ ਦਿਖਾ ਸਾਨੂੰ ਯਾਰ ਅਸੀਂ ਚੁੱਪ ਕਰਕੇ ਜਾਂਦੇ ਆ ਸਕੂਲ ਚ ਉਹਨੇ 50000 ਰੁਪਏਸ ਮੰਗ ਲਈ 50000 ਦੇ ਦਿੱਤੀ ਲੱਖ ਮੰਗ ਲਈ ਲੱਖ ਦੇ ਦਿੱਤੀ ਉਹਨੇ ਕੋ ਥੋੜਾ ਕਾਗਜ਼ ਮੰਗ ਲਿਓ ਦੇਤਾ ਅਸੀਂ ਯਾਰ ਸੋ ਮੇਰਾ ਵੀਰ ਸਾਨੂੰ ਹੱਥ ਬੰਨ ਕੇ ਬੇਨਤੀ ਆ ਜਿੰਨਾ ਕੱਸੀ ਸੋਡੇ ਲਈ ਰੋਜ਼ ਤੜਫਦੇ ਆਨ ਤੜਫਦੇ ਤੜਫੀ ਆ ਯਾਰ ਰੋਜ਼ ਕੋਈ ਨਾ ਕੋਈ ਹਮਲਾ ਹੋ ਜਾਂਦਾ ਕਦੇ ਕਿਸੇ ਪਾਸੋਂ ਕੋਲੇ ਕਿਸੇ ਪਾਸੋਂ ਤੇ ਸਾਡੀ ਐ ਕਲਪਨਿਆਂ ਦੀ ਜ਼ਿੰਦਗੀ ਲੰਘ ਜਾਣੀ ਆ ਆਪਾਂ ਜਾਗਣਾ ਪਤਾ ਨਹੀਂ ਨਹੀਂ ਜਾਗਣਾ ਹੁਣ ਜਿਉਂ ਅਸੀਂ ਰਾਤ ਦੇ ਲੱਗੇ ਆਂ ਰਾਤ ਨੂੰ ਨੀਂਦਾਂ ਨਹੀਂ ਆਉਂਦੀਆਂ ਜਿਉਂ ਤੜਕੇ ਉੱਠਦੇ ਆ ਲੱਗਦੇ ਆਂ ਕਦੇ ਉਹਦੇ ਕੋਲ ਜਾਖਦੇ ਇਹਦੇ ਕੋਲ ਜਾ ਆਹ ਕਾਜ ਇਕੱਠਾ ਕਰਾਓ ਕਾਜ ਇਕੱਠਾ ਕਰ ਯਾਰ ਅਸੀਂ ਲਗਾਤਾਰ ਲੱਗੇ ਆਂ ਭਰਾਵਾ ਪਸੂਹੀ ਤੁਸੀਂ ਸੁੱਤੇ ਪਈਓ ਬਈ ਕਾਇਦਾ ਦਾ ਚੁੱਪ ਸੁਣ ਲੈਨੇ ਹੋ ਕਿੰਨੇ ਕਬਾਰ ਹੀ ਕਹਿਣ ਵਾਲੇ ਤਾਂ ਚੁੱਪ ਕਰਾ ਦੇਣਗੇ ਬੰਦ ਕਰ ਦੇਣਗੇ ਮਰਵਾ ਦੇਣਗੇ ਜਿਲਾ ਸਿਰ ਦੇਣਗੇ ਇਹ ਤੁਹਾਨੂੰ ਜਗਾਉਂਦੇ ਆ ਫਿਰ ਉਹਨਾਂ ਨਾਲ ਆਪਾਂ ਖੜਨਾ ਵੀ ਨਹੀਂ ਹੁੰਦਾ ਖੁਦ ਆਪਾਂ ਫੇਰ ਘਰਾਂ 'ਚ ਵੜ ਜਾਣਾ ਹੁੰਦਾ ਸੋ ਮੇਰੀ ਬੇਨਤੀ ਹੈ ਤੁਹਾਨੂੰ ਹੱਥ ਬੰਨ ਕੇ ਵੀ ਆਪਾਂ ਆਰੇਡੀ ਵਾਲੇ ਮਸਲੇ ਤੇ ਮੈਂ ਜਦੋਂ ਵੀ ਦੁਬਾਰਾ ਲੋੜ ਪਈ ਨਾ ਤਾਂ ਮੈਂ ਤੁਹਾਨੂੰ ਦੁਬਾਰਾ ਫਿਰ ਸਮੇਂ-ਸਮੇਂ ਤੇ ਜਿਹੜਾ ਤੁਹਾਨੂੰ ਜਗਾਉਂਦਾ ਰਹੂੰਗਾ ਤੇ ਤੁਸੀਂ ਮੇਰਾ ਵੀ ਇਹ ਗੱਲ ਦਾ ਖਿਆਲ ਰੱਖਣਾ ਅਪ ਆਰ ਆਈ ਬਣਾਉਣ ਦੇ ਲਈ ਜਿਹੜਾ ਵੀ ਸਕੂਲ ਕਹਿੰਦਾ ਉਹਨੂੰ ਇੱਕੋ ਹੀ ਗੱਲ ਮੰਗਣੀ ਹੈ ਉਹ ਸਾਨੂੰ ਜਿਹੜਾ ਅਪ ਆਰ ਆਈ ਬਣਾਉਣ ਦਾ ਇਹਦਾ ਸਾਨੂੰ ਕੋਈ ਆਰਡਰ ਦਿਖਾ ਦੇ ਜੇ ਮੰਡੈਂਟਰੀ ਹੈ ਜੇ ਜ਼ਰੂਰੀ ਹੈ ਕੰਪਲਸਰੀ ਹੈ ਤਾਂ ਅਸੀਂ ਬਣਾ ਲ dennਾ ਨਹੀਂ ਅਸੀਂ ਨਹੀਂ ਬਣਾਉਣਾ ਅਸੀਂ ਕੋਈ ਮਨਜ਼ੂਰੀ ਲਿਖ ਕੇ ਨਹੀਂ ਦੇਣੀ ਲਿਖਾ ਰਹੇ ਨੇ ਸਭ ਤੋਂ ਵੱਡੀ ਗੱਲ ਹੈ ਜਿਹੜਾ ਸਾਨੂੰ ਸਰਟੀਫਿਕੇਟ ਵਗੈਰਾ ਆਪਾਂ ਤਾਂ ਆਧਾਰ ਕਾਰਡ ਸਾਡੇ ਪੈਨ ਕਾਰਡ ਸਾਡੇ ਜਵਾਕਾਂ ਦੇ ਜਾਂ ਸਾਡੇ ਪਹਿਲਾਂ ਹੀ ਹੈਗੇ ਉਹਨਾਂ ਕੋਲ ਸੋ ਇਸ ਗੱਲ ਦਾ ਖਾਸ ਖਿਆਰ ਰੱਖਿਓ ਮੈਂ ਆਖਿਰ ਤੇ ਕਹਣਾ ਇਹਨੂੰ ਦੱਬ ਕੇ ਮੇਰੇ ਵੀਰ ਸਾਂਝਾ ਕਰ ਦਿਓ ਤਾਂ ਕਿ ਸਾਰੇ ਜਿਵੇਂ ਸੰ ਕਪੜਾਣੀ ਲਿਖਦਾ ਕਹਿੰਦਾ ਬਾਈ ਲੋਕਾਂ ਨੇ ਸੱਚ ਜਾਣ ਕੇ ਵੀ ਨਹੀਂ ਕਿਸੇ ਨਾਲ ਮੰਨਣਾ ਬਾਪੂ ਡੱਲੇਵਾਲਾ ਕਿੰਨਾ ਖੜ ਗਿਆ ਸਹੀ ਗੱਲ ਹੈ ਕਿਨੇ ਖੜੇ ਆ ਅੱਜ ਫਿਰ ਸੁਪਰੀਮ ਕੋਰਟ ਦਾ ਅਗਲੇ ਨੇ ਆਰਡਰ ਪਾਸ ਕਰਾਤਾ ਆ ਗਿਆ ਵੀ ਇਹਨਾਂ ਬਾਪੂ ਜੀ ਨੂੰ ਡੱਲੇਵਾਲਾ ਨੂੰ ਚੱਕ ਕੇ ਤੁਸੀਂ ਹਸਪਤਾਲ ਦਾ ਹਾਲ ਕਰਾਓ ਹੁਣ ਐ ਨਹੀਂ ਪਤਾ ਕਿਹੜੇ ਵੇਲੇ ਰਾਤ ਬਰਾਤੇ ਇਸ ਦਾ ਰਾਤ ਨੂੰ ਉੱਚੀ ਹੁੰਨੇ ਆ ਭਰਾਓ ਪਹਿਰੇ ਤੇ ਤੁਹਾਨੂੰ ਵੀ ਬੇਨਤੀ ਆ ਵੀ ਆਜੋ ਯਾਰ ਖਬਰਾਂ ਚੱਕ ਕੇ ਕਿਹੜੇ ਵੇਲੇ ਫੋਰਸਾਂ ਲਿਆ ਕੇ ਲੈ ਜਾਣ ਖੜ ਜੋ ਭਰਾਓ ਖੜ ਜੋ ਪਸਤਾਉਂਗੇ ਪਸਤਾਉਂਗੇ ਰੋਇਆ ਕਰੋਗੇ ਕੰਨਾ ਟੱਕਰਾ ਮਾਰ ਕੇ ਰੋਇਆ ਕਰਾਂਗੇ ਕੰਨਾ ਟੱਕਰਾ ਸਾਡਾ ਨਾਂ ਬਾਪਰ ਕੀ ਗਿਆ ਹੋ ਕੀ ਰਿਹਾ ਸੰਭਲੋ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਆਪਣੇ ਭਵਿੱਖ ਨੂੰ ਆਪਣੀਆਂ ਪੀੜ੍ਹੀਆਂ ਆਪਣੇ ਜਵਾਕਾਂ ਦੇ ਛੋੜੇ ਆਉਣ ਵਾਲੇ ਸਮੇਂ ਦੇ ਵਿੱਚ ਨਾ ਇੱਥੇ ਪੀਣਯੋਗ ਪਾਣੀ ਰਹਿਣਾ ਨਾ ਇਹ ਧਰਤੀ ਰਹਿਣੀ ਆ ਨਾ ਛੋੜੀ ਬੋਲੀ ਰਹਿਣੀ ਆ ਨਾ ਛੋੜਾ ਇਤਿਹਾਸ ਰਹਿਣਾ ਕੱਖ ਨਹੀਂ ਮੇਰਾ ਵੀਰ ਬਚਣਾ ਇੱਥੇ ਇਕੱਠੇ ਹੋ ਜੋ ਤੇ ਆ ਆ ਆ ਤੀਜੀ ਅੱਖ ਹਮੇਸ਼ਾ ਖੋਲ ਕੇ ਰੱਖਿਆ ਕਰੋ ਇਨੂੰ ਬੰਦ ਹੀ ਰੱਖਦੇ ਹਾਂ ਆ ਦੋ ਅੱਖਾਂ ਵਾਲੀਆਂ ਤੁਰੇ ਫਿਰਦੇ ਹੋ ਦਿਮਾਗ ਆਲਾ ਵੀ ਖੋਲ ਲਿਆ ਕਰੋ ਖਾਨਾ ਯਾਰ ਤਾਂ ਸੋਨੂੰ ਕਹਿਣਾ ਇੱਕ ਬਾਈ ਕਹਿੰਦਾ ਛੰਦਾ ਜਿੰਦ ਕੰਡ ਮਿਸਤਰੀ ਕਹਿੰਦਾ ਬਾਈ ਇਹਨਾਂ ਦਾ ਮੱਥਾ ਮਾਰਨ ਦਾ ਫਾਇਦਾ ਨਹੀਂ ਹੱਗਣ ਵੇਲੇ ਚਿੱਤਲ ਜਾਨ ਕਰਦੇ ਆ ਕਹਿੰਦਾ ਕੋਈ ਗੱਲ ਨਹੀਂ ਬਾਈ ਆਪਣਾ ਫਰਜ਼ ਆ ਕੋਈ ਗੱਲ ਨਹੀਂ ਇਹੋ ਜਿਹੀ ਨਹੀਂ ਹੈਗੀ ਗੱਲ ਹੌਲੀ ਹੌਲੀ ਜਾਗ ਵੀ ਰਹੇ ਆ ਜਾਗਣਗੇ ਵੀ ਤਾਂ ਬੇਨਤੀ ਕਰਦੇ ਆ ਨਾ ਵੀ ਚੰਗੀਆਂ ਚੀਜ਼ਾਂ ਵੀ ਸਾਡੇ ਕੋਲ ਸੋਸ਼ਲ ਮੀਡੀਆ ਤੇ ਆਉਂਦੀਆਂ ਅਸੀਂ ਨਗੇਜ ਹੀ ਦੇਖਣਾ ਹੁੰਦਾ ਅਸੀਂ ਗਾਲਾਂ ਹੀ ਸੁਣਨੀਆਂ ਹੁੰਦਾ ਇਹਨੇ ਕੱਢਦੇ ਨੇ ਜਾਂ ਉਹ ਜਿਹੇ ਬੰਦੇ ਦੇਖਣੇ ਸੁਣਨੇ ਹੁੰਦੇ ਆ ਉਹਨੂੰ ਛੱਡ ਕੇ ਚੰਗੀਆਂ ਚੀਜ਼ਾਂ ਪੜ੍ਹ ਵੀ ਲਿਆ ਕਰੋ ਸੁਣ ਵੀ ਲਿਆ ਕਰੋ ਪਿੰਡਾਂ ਦੇ ਲਾਇਬ੍ਰੇਰੀਆਂ ਖੋਲ੍ਹ ਲੋ ਘਰਾਂ 'ਚ ਕਿਤਾਬਾਂ ਲਿਆਓ ਲਿਟਰੇਚਰ ਦੀਆਂ ਸਾਹਿਦੀਆਂ ਇਤਿਹਾਸ ਦੀਆਂ ਪੜ੍ਹਿਆ ਵੀ ਕਰੋ ਦੁਨੀਆਵਾਲੀ ਖਬਰ ਵੀ ਰੱਖਿਆ ਕਰੋ ਵੀ ਹੋ ਕੀ ਰਿਹਾ ਨਿਊ 월ਡ ਆਰਡਰ ਕੀ ਆ ਨਿਊ ਐਜੂਕੇਸ਼ਨ ਪਾਲਿਸੀ ਕੀ ਆ ਗੈਟ ਦੇ ਸਮਝੌਤੇ ਕੀ ਨੇ ਕਿਹੜੀ ਨੀਤੀ ਖਰੜਾ ਨੀਤੀ ਤਿਆਰ ਕੀਤੀ ਹੈ ਸੈਂਟਰ ਨੇ ਖੇਤੀ ਦੀ ਕਿਹੜੀ ਸਿੱਖਿਆ ਨੀਤੀ ਤਿਆਰ ਕੀਤੀ ਹੈ ਉਹ ਕਿਵੇਂ ਲਾਗੂ ਕਰਨਗੇ ਉਹਨਾਂ ਦੇ ਮਕਸਦ ਕੀ ਨੇ ਇਰਾਦੇ ਕੀ ਨੇ ਕੀ ਕਰਨਾ ਚਾਹੁੰਦੇ ਨੇ ਉਹ ਹਿਕ ਕਰਨਾ ਬਾਈ ਤੇ ਕੇਸ ਦਰਜ ਕਰਕੇ ਸਰਕਾਰ ਨੇ ਧੱਕ ਦੇਣਾ ਦਿਖੀ ਜਾਂਦਾ ਮੈਨੂੰ ਤਾਂ ਕਰਨਗੇ ਕੋਈ ਨਾ ਕੋਈ ਝੂਠਾ ਮੂਠਾ ਕਹਾਣੀ ਮੜ ਕੇ ਕਿਉਂਕਿ ਜਗਾਉਣ ਵਾਲੇ ਬੰਦਿਆਂ ਨੂੰ ਸਭ ਤੋਂ ਜ਼ਿਆਦਾ ਖਤਰਾ ਸਰਕਾਰਾਂ ਡਰਦੀਆਂ ਹੁੰਦੀਆਂ ਜਿਹੜਾ ਲੋਕਾਂ ਨੂੰ ਜਗਾਉਂਦਾ ਇਹ ਬਹੁਤ ਕੁਝ ਕਰ ਸਕਦੇ ਆ ਕੋਈ ਵੀ ਕੋਈ ਸ਼ੱਕ ਨਹੀਂ ਹੈ ਕੁਈ ਝੂਠਾ ਮੂਠੇ ਕਹਾਣੀ ਕੱਢ ਦੇਣਗੇ ਕੋਈ ਕਿਵੇਂ ਮਰਵਾ ਦੇਣਗੇ ਜਾਂ ਸਿਰ ਦੇਣਗੇ ਕੋਈ ਇਹਨਾਂ ਦਾ ਕੋਈ ਪਤਾ ਹੀ ਹੈਗਾ ਆਪਾਂ ਨੂੰ ਕੀ ਕਰ ਸਕਦੇ ਆ ਪਰ ਮੈਂ ਤੁਹਾਨੂੰ ਗੱਲ ਦੱਸਦਾ ਮੈਂ ਜੇ ਬੋਲਾਂ ਨਾ ਨਾ ਤੇ ਮੇਰੇ ਅੰਦਰ ਨਾ ਐ ਮਤਲਬ ਕਿ ਅੱਗ ਲੱਗੀ ਰਹਿੰਦੀ ਆ ਯਾਰ ਮੇਰੀ ਜ਼ਮੀਰ ਮੈਨੂੰ ਲਾਂਟ ਨਾ ਪਾਉਂਦੀ ਆ ਮੈਂ ਲੱਖਾ ਸਿਣਾ ਆਹ ਗੱਲ ਹੋ ਰਹੀ ਆ ਆਹ ਧੱਕਾ ਹੋ ਰਿਹਾ ਜ਼ੁਲਮ ਹੋ ਰਿਹਾ ਯਾਰ ਤੂੰ ਚੁੱਪ ਕਿਉਂ ਆ ਤੂੰ ਚੁੱਪ ਕਿਉਂ ਆ ਤਾਂ ਬੋਲਣਾ ਪੈਂਦਾ ਬਾਈ ਸਤਿ ਧੰਵਾਦ ਇਹਨੂੰ ਸਾਂਝਾ ਕਰ ਦਿਓ ਕੱਲੇ ਕੱਲੇ ਘਰ ਤੱਕ ਮੇਰੀ ਗੱਲ ਜਾਵੇ ਜਿਹੜੀ ਵੀ ਕੋਈ ਦੁਆਰੇ ਗੱਲਬਾਤ ਸਾਹਮਣੇ ਆਊਗੀ ਮੈਂ ਲਗਾਤਾਰ ਤੁਹਾਣਾ ਸਾਝਾ ਕਰਦਾ ਰਹੂੰਗਾ ਵੀ ਕੀ ਗੱਲਾਂ ਬਾਤਾਂ ਜਿਹੜੀਆਂ ਉਹ ਚੱਲ ਰਹੀਆਂ ਨੇ ਤੇ ਚਕੰਨੇ ਰਿਆ ਕਰੋ ਜਾਗਦੇ ਰਹੋ ਭਰਾਵੋ ਜਾਗਦੇ ਰਹੋ ਤੁਹਾਡੇ ਕਾਫਲੇ ਹਰ ਰੋਈ ਲੁੱਟੇ ਜਾ ਰਹੇ ਐ ਜਾਗਦੇ ਰਹੋ ਪੰਜਾਬੀਓ ਬਹੁਤ ਸਮਾਂ ਮਾੜਾ ਆ ਰਿਹਾ ਹੈ ਭਾਈ ਧੰਨਵਾਦ ਸਾਰਿਆਂ ਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ